ਸਤਿ ਸ਼੍ਰੀ ਅਕਾਲ ਜੀ। ਪੰਜਾਬੀ ਰਿਸ਼ਤੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ ਜੀ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ। ਬਾਕੀ ਸਾਡੇ ਚੈਨਲ ਰਾਹੀਂ ਬਹੁਤ ਹੀ ਮੁੰਡੇ ਕੁੜੀਆਂ ਦੇ ਰਿਸ਼ਤੇ ਹੋ ਰਹੇ ਆ ਜੀ ਐਡ ਰਾਹੀਂ। ਐਡ ਪਰਿਵਾਰ ਵਾਲੇ ਕਹਿ ਕੇ ਕਟਾ ਵੀ ਰਹੇ ਆ, ਕਿਉਂਕਿ ਉਹਨਾਂ ਦੇ ਰਿਸ਼ਤੇ ਹੋ ਚੁੱਕੇ ਆ। ਤੁਸੀਂ ਵੀ ਆਪਦੇ ਰਿਸ਼ਤੇ ਦੀ ਐਡ ਘਰ ਬੈਠ ਕੇ ਲਗਵਾ ਸਕਦੇ ਹੋ ਜੀ। ਅੱਜ ਰਿਸ਼ਤੇ ਨਵੇਂ ਲੈ ਕੇ ਆਏ ਆ, ਕੁੜੀਆਂ ਦੇ ਆ ਜੀ। ਰਿਸ਼ਤੇ ਦਾ ਸਕਰੀਨਸ਼ਾਟ ਲੈਣਾ ਤੁਸੀਂ, ਫੇਰ ਹੀ ਸਾਡੇ ਨਾਲ ਜੁੜਨਾ ਗਾ ਰਿਸ਼ਤਾ ਲੈਣ ਲਈ ਜੀ, ਕਿਉਂਕਿ ਬਹੁਤ ਸਾਰੇ ਪਰਿਵਾਰ ਵਾਲੇ ਬਿਨਾਂ ਸੋਚੇ ਸਮਝੇ ਤੋਂ ਬਾਇਓਡਾਟਾ ਪੜ੍ਹਦੇ ਆ ਜਾਂ ਸੁਣਦੇ ਆ, ਉਸ ਤੋਂ ਬਾਅਦ ਪਰਿਵਾਰ ਵਾਲਿਆਂ ਨੂੰ ਸਿੱਧਾ ਕਾਲ ਕਰਦੇ ਆ। ਪਹਿਲਾਂ ਡਾਟੇ ਨੂੰ ਪੂਰੀ ਤਰ੍ਹਾਂ ਸਮਝਿਆ ਕਰੋ ਜੀ, ਕੀ ਅਗਲੇ ਨੇ ਥੱਲੇ ਲੋੜ ਲਿਖਾਈ ਹੈ, ਵੀ ਕਿੱਦਾਂ ਦਾ ਅਗਲੇ ਨੂੰ ਰਿਸ਼ਤਾ ਚਾਹੀਦਾ ਹੈਗਾ। ਉਹ ਉਹੀ ਐਡ ਨੂੰ ਦੇਖ ਕੇ ਸਮਝ ਕੇ ਪਰਿਵਾਰ ਵਾਲਿਆਂ ਨੂੰ ਫੋਨ ਕਰਿਆ ਕਰੋ ਜੀ। ਬਾਅਦ 'ਚ ਫਿਰ ਅਗਲਾ ਕਹਿ ਦਿੰਦਾ ਸਾਡੀ ਐਡ ਡਿਲੀਟ ਕਰ ਦਿਓ ਜੀ, ਫੋਨ ਬਹੁਤ ਆ ਰਹੇ ਆ। ਇਸੇ ਕਰਕੇ ਐਡ ਦੇ ਵਿੱਚ ਅਸੀਂ ਨੰਬਰ ਨਹੀਂ ਮੈਂਸ਼ਨ ਕਰਦੇਗੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਹੈਗਾ, ਉਹੀ ਪਰਿਵਾਰ ਵਾਲੇ ਰਿਸ਼ਤੇ ਦਾ ਸਕਰੀਨਸ਼ਾਟ ਲੈ ਕੇ ਸਾਡੇ ਨਾਲ ਜੁੜਿਓ ਰਿਸ਼ਤਾ ਲੈਣ ਲਈ, ਕਿਉਂਕਿ ਅਸੀਂ ਖੁਦ ਵੀ ਪਰਿਵਾਰਾਂ ਨੂੰ ਰਿਸ਼ਤੇ ਆ ਜਿਹੜੇ ਉਹ ਮੈਚ ਕਰਕੇ ਦਿੰਦੇ ਆ ਉਹਨਾਂ ਦੀ ਚੁਆਇਸ ਦੇ ਅਕੋਰਡਿੰਗ। ਰਿਸ਼ਤੇ ਨੋਟ ਕਰੋ ਜੀ। ਨਾਮ ਹੈ ਕੌਰ, ਜ਼ਿਲ੍ਹਾ ਸੰਗਰੂਰ, ਕਾਸਟ ਹੈ ਜੱਟ ਸਿੱਖ, ਗੋਤ ਹੈ ਸੰਧੂ, ਜਨਮ ਉੱਨੀ ਸੌ ਛਿਆਨਵੇਂ, ਹਾਈਟ ਪੰਜ ਫੁੱਟ ਸੱਤ ਇੰਚ, ਪੜ੍ਹਾਈ ਪਲੱਸ ਟੂ ਪਾਸ, ਕੰਮ ਹੈ ਜੀ ਸਟਿਚਿੰਗ ਦਾ। ਭਰਾ ਦੋ ਆ, ਇੱਕ ਭੈਣ ਮੈਰਿਡ, ਇੱਕ ਭਰਾ ਦੋ ਨੇ ਜੀ, ਭਰਾ ਇੱਕ ਮੈਰਿਡ ਆ, ਭੈਣ ਵੀ ਇੱਕ ਮੈਰਿਡ ਆ। ਲੋੜ ਹੈ ਜੀ ਮੁੰਡੇ ਨੂੰ ਜ਼ਮੀਨ ਪੰਜ ਤੋਂ ਸੱਤ ਕਿੱਲਿਆਂ ਤੱਕ ਆਉਂਦੀ ਹੋਵੇ, ਸੋਹਣਾ ਸੁਨੱਖਾ ਜੱਟ ਸਿੱਖ ਪਰਿਵਾਰ ਤੋਂ ਹੋਵੇ ਮੁੰਡਾ, ਵਧੀਆ ਜੌਬ ਤੇ ਹੋਵੇ ਤਾਂ ਵੀ ਬਹੁਤ ਵਧੀਆ ਗੱਲ ਹੈ ਜੀ। ਰਿਸ਼ਤੇ ਦਾ ਸਕਰੀਨਸ਼ਾਟ ਲੈ ਲਿਓ, ਹੇਠਾਂ ਸਾਡਾ ਨੰਬਰ ਦਿੱਤਾ ਗਿਆ ਹੈਗਾ, ਉੱਤੇ ਤੁਸੀਂ ਸੰਪਰਕ ਕਰਨਾ, ਇਹ ਸਾਡਾ WhatsApp number ਹੈ ਜੀ। ਅਗਲਾ ਰਿਸ਼ਤਾ ਹੈ, ਨਾਮ ਹੈ ਕੌਰ, ਜ਼ਿਲ੍ਹਾ ਜਲੰਧਰ, ਕਾਸਟ ਹੈ ਜੱਟ ਸਿੱਖ, ਗੋਤ ਹੈ ਸਮਾਗ, ਜਨਮ ਇੱਕ ਅੱਠ ਉੱਨੀ ਸੌ ਨੜਿਨਵੇਂ, ਹਾਈਟ ਪੰਜ ਪੰਜ ਹੈ, ਪੜ੍ਹਾਈ ਬੀਏ ਪਾਸ। ਪਰਿਵਾਰ 'ਚ ਮਾਤਾ ਪਿਤਾ, ਭਰਾ ਦੋ ਆ, ਇੱਕ ਮੈਰਿਡ ਹੈ, ਭੈਣ ਇੱਕ ਮੈਰਿਡ। ਲੋੜ ਆ ਮੁੰਡੇ ਨੂੰ ਜ਼ਮੀਨ ਪੰਜ ਕਿੱਲਿਆਂ ਤੱਕ ਆਉਂਦੀ ਹੋਵੇ, ਮੁੰਡਾ ਨਸ਼ਾ ਰਹਿਤ ਹੋਵੇ, ਕੁੜੀ ਸੋਹਣੀ ਹੈ ਜੀ। ਅਗਲਾ ਰਿਸ਼ਤਾ ਹੈ, ਨਾਮ ਹੈ ਕੌਰ, ਕਾਸਟ ਹੈ ਜੱਟ ਸਿੱਖ, ਕੁੜੀ ਕੈਨੇਡਾ ਸਿਟੀਜ਼ਨ ਹੈ, ਜਨਮ ਉੱਨੀ ਸੌ ਛਿਆਨਵੇਂ, ਕੱਦ ਪੰਜ ਪੰਜ ਹੈ, ਪੜ੍ਹਾਈ ਸੀਏ ਅਕਾਊਂਟਿੰਗ, ਕੁੜੀ ਕੈਨੇਡਾ ਗਵਰਨਮੈਂਟ ਜੌਬ ਕਰਦੀ ਆ। ਲੋੜ ਆ ਮੁੰਡਾ ਪੜ੍ਹਿਆ ਲਿਖਿਆ ਹੋਵੇ, ਮੁੰਡਾ ਕੈਨੇਡਾ ਗਿਆ ਹੋਵੇ, ਸੋਹਣਾ ਹੋਵੇ, ਨਸ਼ੇ ਪੱਤੇ ਤੋਂ ਰਹਿਤ ਹੋਵੇ ਜੀ। ਅਗਲਾ ਰਿਸ਼ਤਾ ਹੈ, ਨਾਮ ਹੈ ਕੌਰ, ਕਾਸਟ ਹੈ ਰਾਮਗੜ੍ਹੀਆ, ਜ਼ਿਲ੍ਹਾ ਇਹਨਾਂ ਦਾ ਮੋਗਾ, ਪਿੰਡ ਤੋਂ ਕੁੜੀ ਦਾ ਰਿਸ਼ਤਾ ਹੈਗਾ, ਜਨਮ ਉੱਨੀ ਸੌ ਸਤਾਨਵੇਂ, ਕੱਦ ਪੰਜ ਪੰਜ ਆ, ਪੜ੍ਹਾਈ ਬੀ ਐਸ ਸੀ ਨਰਸਿੰਗ, ਪਿਤਾ ਜੀ ਖੇਤੀਬਾੜੀ ਕਰਦੇ ਆ ਤੇ ਨਾਲ ਹੀ ਆਪਣਾ ਕਾਰੋਬਾਰ ਆ ਫਰਨੀਚਰ ਦਾ। ਲੋੜ ਆ ਮੁੰਡਾ ਕੈਨੇਡਾ ਪੀਆਰ ਜਾਂ ਸਿਟੀਜ਼ਨ ਹੋਵੇ, ਐਨੀ ਕੰਟਰੀ, ਕੁੜੀ ਦੇ ਬਰਾਬਰ ਦੀ ਉਮਰ ਹੋਵੇ ਜੀ।
ਅਗਲਾ ਰਿਸ਼ਤਾ ਹੈ, ਨਾਮ ਹੈ ਕੌਰ, ਕਾਸਟ ਹੈ ਜੱਟ ਸਿੱਖ, ਜ਼ਿਲ੍ਹਾ ਲੁਧਿਆਣੇ ਤੋਂ ਰਿਸ਼ਤਾ, ਜਨਮ ਦੋ ਹਜ਼ਾਰ, ਕੱਦ ਪੰਜ ਛੇ, ਪੜ੍ਹਾਈ B A B Ed and M S C I T। ਮੁੰਡਾ ਜੱਟ ਸਿੱਖ ਪਰਿਵਾਰ ਤੋਂ ਹੋਵੇ, ਜ਼ਮੀਨ ਅੱਠ ਕਿੱਲੇ ਜਾਂ ਇਸ ਤੋਂ ਉੱਪਰ ਹੋਵੇ, ਪਿਤਾ ਐਗਰੀਕਲਚਰ, ਕੁੜੀ ਦੇ ਪਿਤਾ ਖੇਤੀਬਾੜੀ ਕਰਦੇ ਆ, ਭਰਾ ਕੈਨੇਡਾ ਗਾ। ਲੋੜ ਆ ਮੁੰਡਾ ਕੈਨੇਡਾ, ਆਸਟ੍ਰੇਲੀਆ, U S A, U K the P R citizen ਹੋਵੇ ਜੀ ਮੁੰਡਾ। ਅਗਲਾ ਰਿਸ਼ਤਾ ਹੈ, ਨਾਮ ਹੈ ਰਾਜਵਿੰਦਰ ਕੌਰ, ਜ਼ਿਲ੍ਹਾ ਬਰਨਾਲਾ, ਕਾਸਟ ਹੈ ਜੱਟ ਸਿੱਖ, ਗੋਤ ਹੈ ਮੱਲੀ, ਜਨਮ ਉੱਨੀ ਸੌ ਛਿਆਨਵੇਂ, ਕੱਦ ਪੰਜ ਪੰਜ ਆ, ਪੜ੍ਹਾਈ ਪਲੱਸ ਟੂ ਪਾਸ, ਕੰਮ ਸਿਲਾਈ ਦਾ ਜਾਣਦੀ ਆ। ਪਰਿਵਾਰ 'ਚ ਮਾਤਾ ਪਿਤਾ, ਇੱਕ ਭੈਣ, ਇੱਕ ਭਰਾ। ਲੋੜ ਹੈ ਜੀ ਮੁੰਡਾ ਜੱਟ ਸਿੱਖ ਪਰਿਵਾਰ ਤੋਂ ਹੋਵੇ, ਨਸ਼ੇ ਪੱਤੇ ਤੋਂ ਰਹਿਤ ਹੋਵੇ, ਜ਼ਮੀਨ ਤਿੰਨ ਕਿੱਲੇ ਤੱਕ ਹੋਵੇ, ਮੁੰਡਾ ਮੋਨਾ ਹੀ ਹੋਵੇ। ਅਗਲਾ ਰਿਸ਼ਤਾ ਹੈ, ਨਾਮ ਹੈ ਕੌਰ, ਕਾਸਟ ਹੈ ਜੱਟ ਸਿੱਖ, ਗੋਤ ਹੈ ਬਾਜਵਾ, ਕੁੜੀ ਕੈਨੇਡਾ ਕੈਲਗਰੀ ਹੈ, ਜਨਮ ਦੋ ਹਜ਼ਾਰ ਦਾ ਬਰਥ, ਕੱਦ ਪੰਜ ਤਿੰਨ, ਪੜ੍ਹਾਈ global supply chain management diploma, job ਹੈ ਜੀ ਅਰਲੀ ਚਾਈਲਡਹੁੱਡ ਐਜੂਕੇਟਡ। ਪਿਤਾ ਜੀ ਗਵਰਨਮੈਂਟ ਜੌਬ ਕਰਦੇ ਨੇ, ਇੱਕ ਭੈਣ ਮੈਰਿਡ ਆ। ਲੋੜ ਆ ਮੁੰਡਾ ਗਵਰਨਮੈਂਟ ਜੌਬ ਕਰਦਾ ਹੋਵੇ, ਮੁੰਡਾ ਸੋਹਣਾ ਹੋਵੇ, ਮੁੰਡਾ ਕੈਨੇਡਾ ਗਿਆ ਹੋਵੇ ਜੀ। ਅਗਲਾ ਰਿਸ਼ਤਾ ਹੈ, ਨਾਮ ਹੈ ਕੌਰ, ਕਾਸਟ ਹੈ ਜੱਟ ਸਿੱਖ, ਗੋਤ ਹੈ ਭੁੱਲਰ, ਜਨਮ ਉੱਨੀ ਸੌ ਅਠਾਨਵੇਂ, ਕੱਦ ਪੰਜ ਚਾਰ, ਭੈਣ ਕੋਈ ਨਹੀਂ, ਭਰਾ ਇੱਕ ਆਸਟ੍ਰੇਲੀਆ ਅਨਮੈਰਿਡ, ਕੰਮ ਕੁੜੀ ਆਸਟ੍ਰੇਲੀਆ ਵਰਕ ਪਰਮਿਟ ਤੇ ਆ। ਲੋੜ ਆ ਮੁੰਡਾ ਸੋਹਣਾ ਹੋਵੇ, ਮੁੰਡਾ ਆਸਟ੍ਰੇਲੀਆ ਪੀਆਰ ਹੋਵੇ, ਕੱਦ ਪੰਜ ਦਸ ਜਾਂ ਫਿਰ ਪਲੱਸ ਹੋਵੇ, ਮੁੰਡਾ ਮੋਨਾ ਹੀ ਹੋਵੇ ਜੀ। ਅਗਲਾ ਰਿਸ਼ਤਾ ਹੈ, ਨਾਮ ਹੈ ਅਮਨਜੋਤ ਕੌਰ, ਕਾਸਟ ਹੈ ਜੱਟ ਸਿੱਖ, ਗੋਤ ਹੈ ਢਿੱਲੋਂ, ਜਨਮ ਸਤਾਰਾਂ ਅਗਸਤ ਦੋ ਹਜ਼ਾਰ ਇੱਕ, ਕੱਦ ਪੰਜ ਛੇ, ਜ਼ਿਲ੍ਹਾ ਮੋਗਾ, ਪੜ੍ਹਾਈ plus two plus diploma of computer course of one year। ਪਰਿਵਾਰ 'ਚ ਕੁੜੀ ਦੇ ਮਾਤਾ ਪਿਤਾ, ਇੱਕ ਭਰਾ ਹੈ। ਕੁੜੀ ਸੋਹਣੀ, ਸੁਨੱਖੀ, ਸਿਆਣੀ ਹੈ। ਪੰਜ ਦਿਨਾਂ ਦਾ ਲੜਕੀ ਦਾ ਡਿਵੋਰਸ ਹੋਇਆ ਹੋਇਆ ਹੈਗਾ। ਲੜਕਾ ਨਸ਼ਾ ਕਰਦਾ ਸੀ ਜੀ, ਡਿਵੋਰਸ ਦਾ ਕਾਰਨ। ਰਿਸ਼ਤਾ ਜੱਟ ਸਿੱਖ ਪਰਿਵਾਰ ਤੋਂ ਹੋਵੇ, ਮੁੰਡਾ ਕੈਨੇਡਾ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ, ਨਸ਼ਾ ਰਹਿਤ ਹੋਵੇ, ਇੱਕ ਜਾਂ ਦੋ ਕਿੱਲੇ ਜ਼ਮੀਨ ਹੋਵੇ ਜੀ। ਜੇਕਰ ਮੁੰਡੇ ਦਾ ਡਿਵੋਰਸ ਹੋਇਆ ਹੋਇਆ ਤਾਂ ਬਿਨਾਂ ਬੱਚੇ ਤੋਂ ਹੋਵੇ, ਮੁੰਡਾ ਕੈਨੇਡਾ ਗਿਆ ਹੋਵੇ ਜੀ। ਅਗਲਾ ਰਿਸ਼ਤਾ ਹੈ ਚਰਨਜੀਤ ਕੌਰ, ਕਾਸਟ ਹੈ ਜੱਟ ਸਿੱਖ, ਗੋਤ ਹੈ ਸਿੱਧੂ ਬਰਾੜ, ਜਨਮ ਤਿੰਨ ਚਾਰ ਉੱਨੀ ਸੌ ਬਾਨਵੇਂ ਦਾ ਬਰਥ, ਕੱਦ ਪੰਜ ਤਿੰਨ, ਪੜ੍ਹਾਈ plus two and computer course, ਜ਼ਿਲ੍ਹਾ ਬਠਿੰਡੇ ਤੋਂ ਰਿਸ਼ਤਾ ਹੈਗਾ। ਪਰਿਵਾਰ 'ਚ ਮਾਤਾ ਪਿਤਾ, ਇੱਕ ਭਰਾ ਹੈ। ਰਿਸ਼ਤਾ ਚਾਹੀਦਾ ਮੁੰਡਾ ਜੱਟ ਸਿੱਖ ਪਰਿਵਾਰ ਤੋਂ ਹੋਵੇ, ਮੁੰਡਾ ਫੌਜੀ ਹੋਵੇ ਜੀ, ਜ਼ਮੀਨ ਤਿੰਨ ਕਿੱਲੇ ਤੱਕ ਹੋਵੇ, ਕੁੜੀ ਸਿਆਣੀ ਤੇ ਘਰ ਦਾ ਸਾਰਾ ਕੰਮਕਾਰ ਆਉਂਦਾ ਹੈਗਾ, ਲੜਕੀ ਸੋਹਣੀ ਹੈ ਜੀ। ਰਿਸ਼ਤੇ ਦਾ ਸਕਰੀਨਸ਼ਾਟ ਲੈਣਾ ਤੁਸੀਂ, ਸਾਡੇ ਨਾਲ ਜੁੜਨਾ ਹੈਗਾ ਰਿਸ਼ਤਾ ਜਿਹੜਾ ਮੈਚ ਲੈਣ ਲਈ ਜੀ ਪਰਫੈਕਟ। ਬਾਕੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜਿਹੜਾ ਪਰਿਵਾਰ ਨਵਾਂ ਪਹਿਲੀ ਵਾਰ ਜੁੜਿਆ ਜੀ, ਤਾਂ ਜੋ ਹੋਰ ਅਗਲੇ ਰਿਸ਼ਤੇ ਦੇ ਜਿਹੜੇ ਨੋਟੀਫਿਕੇਸ਼ਨ ਆ ਉਹ ਤੁਹਾਡੇ ਤੱਕ ਪਹੁੰਚਦੇ ਰਹਿ ਸਕਣ। ਧੰਨਵਾਦ ਜੀ।